ਸ਼੍ਰੀਮਾਨ ਅਮਨ ਅਰੋੜਾ ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ, ਤੁਸੀਂ ਮੈਨੂੰ ਇੱਕ ਬਹੁਤ ਹੀ ਇੰਪੋਰਟੈਂਟ ਇਸ਼ੂ ਦੇ ਉੱਪਰ ਅੱਜ ਬੋਲਣ ਦਾ ਮੌਕਾ ਦਿੱਤਾ। ਸਪੀਕਰ ਸਾਹਿਬ, ਹੜ੍ਹਾਂ ਦੇ ਉੱਪਰ ਔਰ ਹੜ੍ਹਾਂ ਤੇ ਦੇ ਨਾਲ ਹੋਈ ਤਰਾਸਦੀ ਦੇ ਉੱਪਰ ਡਿਸਕਸ਼ਨ ਕਰਨ ਦੇ ਲਈ ਇਹ ਸੈਸ਼ਨ ਹੈ ਜਿਹੜਾ ਸਪੈਸ਼ਲ ਸੈਸ਼ਨ, ਉਹ ਸੱਦਿਆ ਗਿਆ। ਮੈਂ ਸ਼ੁੱਕਰਵਾਰ ਨੂੰ ਛੱਬੀ ਤਾਰੀਖ ਨੂੰ ਸੁਣ ਰਿਹਾ ਸੀਗਾ। ਸਰ, ਇਹ ਸੈਸ਼ਨ ਹੈ ਜਿਹੜਾ, ਇਹ ਨਾ ਤਾਂ ਕੋਈ ਆਪੋਜੀਸ਼ਨ ਦੀ ਡਿਮਾਂਡ ਸੀਗੀ ਤੇ ਨਾ ਹੀ ਕੋਈ ਸਰਕਾਰ ਦੀ ਟ੍ਰੈਜਰੀ ਬੈਂਚਸ ਦੀ ਲੋੜ ਸੀ, ਕਿਉਂਕਿ ਨਾ ਤਾਂ ਅਸੀਂ ਇਲਜ਼ਾਮ ਤਰਾਸ਼ੀਆਂ ਦੇ ਵਿੱਚ ਪੈਣਾ ਹੈ ਤੇ ਨਾ ਹੀ ਸਾਨੂੰ ਕਿਸੇ ਜਸਟੀਫਿਕੇਸ਼ਨ ਦੀ ਲੋੜ ਹੈ ਜਾਂ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਹੈ। ਪੰਜਾਬ ਦੇ ਲੋਕਾਂ ਨੇ ਪਿਛਲੇ ਇੱਕ ਮਹੀਨੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਰਕਾਰ ਨੇ, ਸਰਕਾਰ ਦੇ ਅਫਸਰਾਂ ਨੇ ਔਰ ਪੋਲੀਟੀਕਲ ਲੋਕਾਂ ਨੇ, ਆਮ ਆਦਮੀ ਪਾਰਟੀ ਦੇ ਸਾਥੀਆਂ ਨੇ ਔਰ ਹਰ ਹਰ ਜਥੇਬੰਦੀ ਨੇ ਜਿਸ ਤਰੀਕੇ ਦੇ ਨਾਲ ਪਿਆਰ ਦਿੱਤਾ, ਉਹਦਾ ਸਰਟੀਫਿਕੇਟ ਤਾਂ ਪੰਜਾਬ ਸਾਨੂੰ ਦੇ ਚੁੱਕਿਆ। ਪਰ ਫਿਰ ਵੀ ਇੱਕ ਪੋਜ਼ਿਟਿਵ ਨੋਟ ਦੇ ਉੱਪਰ ਇਹ ਰੀਹੈਬਿਲਿਟੇਸ਼ਨ ਦੀ ਤੇ ਅੱਗੇ ਪੰਜਾਬ ਦੇ ਵਿੱਚ ਇਹੋ ਜਿਹੀ ਤਰਾਸਦੀ ਨਾ ਹੋਵੇ, ਉਹਦੇ ਲਈ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ। ਸਰ, ਇਸ ਤਰ੍ਹਾਂ ਹੈ ਕਿ ਹੜ੍ਹ ਨਾ ਤਾਂ ਪਹਿਲੀ ਵਾਰੀ ਆਏ ਨੇ ਤੇ ਪ੍ਰਮਾਤਮਾ ਨਾ ਕਰੇ ਕਦੇ ਅੱਗੇ ਨੂੰ ਆਉਣ, ਪਰ ਕੁਦਰਤ ਹੈ। ਅੱਗੇ ਵਾਸਤੇ ਪ੍ਰੀਪੇਅਰਡਨੈਸ ਕੀ ਹੈ, ਤਿਆਰੀ ਕੀ ਹੈ, ਉਹਦੇ ਬਾਰੇ ਡਿਸਕਸ਼ਨ ਕਰਨੀ ਮੈਂ ਸਮਝਦਾ ਕਿ ਜ਼ਰੂਰੀ ਸੀਗੀ। ਪਰ ਚਲੋ, ਗੱਲਾਂ ਕੁਝ ਹੋਰ ਪਾਸੇ ਚੱਲ ਜਾਂਦੀਆਂ ਨੇ, ਆਪੋਜੀਸ਼ਨ ਵਾਲੇ ਐਲੀਗੇਸ਼ਨਾਂ ਦੇ ਵਿੱਚ ਪੈ ਜਾਂਦੇ ਨੇ। ਮੇਰੀ ਬੇਨਤੀ ਇਹ ਹੈ ਕਿ ਜਿੱਥੋਂ ਤੱਕ ਤਾਂ ਜਦੋਂ ਹਜੇ ਆਈਐਮਡੀ ਦਾ ਕੋਈ ਫੋਰਕਾਸਟ ਨਹੀਂ ਸੀਗਾ ਸਰ, ਫਿਰ ਵੀ ਸਰਕਾਰ ਨੇ, ਜਿਵੇਂ ਉਸ ਦਿਨ ਸੀਐਮ ਸਾਹਿਬ ਨੇ ਵੀ ਦੱਸਿਆ ਕਿ ਸਰਕਾਰ ਵੱਲੋਂ ਤਿਆਰੀ ਦੇ ਵਿੱਚ ਹੁਣ ਤੱਕ ਜੇ ਆਪਾਂ ਰਿਕਾਰਡ ਦੇਖੀਏ ਤੇ ਕਾਂਗਰਸ ਦੇ ਪੰਜ ਸਾਲ ਸੀ ਜਿਹੜੇ, ਉਹ ਚ ਹਰ ਸਾਲ ਮਹਿਜ਼ ਇੱਕ ਸੌ ਤਿੰਨ ਕਰੋੜ ਖਰਚਿਆ ਗਿਆ ਡਰੇਨਾਂ ਦੀ ਸਫਾਈ ਵਾਸਤੇ। ਆਪ ਦੇ ਸਾਢੇ ਤਿੰਨ ਸਾਲਾਂ, ਇਹ ਸਰਕਾਰ ਦੇ ਸਾਢੇ ਤਿੰਨ ਸਾਲਾਂ ਦੇ ਵਿੱਚ ਦੋ ਸੌ ਸਤਾਈ ਕਰੋੜ ਖਰਚਿਆ ਗਿਆ, ਯਾਨੀ ਕਿ ਆਲਮੋਸਟ ਡਬਲ ਤੋਂ ਵੀ ਵੱਧ। ਸਰ, ਇੱਕ ਹਜ਼ਾਰ ਚੁਤਾਲੀ ਚੈੱਕ ਡੈਮ ਨੇ ਜਿਹੜੇ ਛੋਟੇ ਵੱਡੇ, ਉਹ ਬਣਾਏ ਗਏ ਤਾਂ ਕਿ ਪਾਣੀ ਦੀ ਕੰਜ਼ਰਵੇਸ਼ਨ ਹੋ ਸਕੇ, ਹੜ੍ਹਾਂ ਨੂੰ ਰੋਕਿਆ ਜਾ ਸਕੇ। ਉਦੋਂ ਪਹਿਲਾਂ ਦਾ ਕੋਈ ਰਿਕਾਰਡ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਹੀ, ਚਾਹੇ ਕਾਂਗਰਸ ਸਰਕਾਰ ਹੀ, ਕੋਈ ਰਿਕਾਰਡ ਹੈ ਹੀ ਨਹੀਂਗਾ, ਯਾਨੀ ਕੋਈ ਬਣੀ ਨਹੀਂ। ਸਰ, ਇਸ ਤੋਂ ਇਲਾਵਾ ਅਠਾਰਾਂ ਪੋਕਲੇਨ ਮਸ਼ੀਨਾਂ ਨੇ ਜਿਹੜੀਆਂ ਉਹ ਮਹਿਕਮੇ ਨੇ ਖਰੀਦੀਆਂ। ਸਟਾਫ, ਡਰਾਈਵਰ ਬਹੁਤ ਪੁਰਾਣੇ ਬੈਠੇ ਸੀਗੇ, ਪਰ ਠੇਕੇਦਾਰਾਂ ਤੋਂ ਕਰਾ ਲਿਆ ਜਾਂਦਾ ਸੀਗਾ ਤੇ ਠੇਕੇਦਾਰ ਨੇ ਜਿਹੜੇ ਉਹ ਮੇਰੇ ਖਿਆਲ 'ਚ ਇਰੀਗੇਸ਼ਨ ਸਕੈਮ ਇੱਕ ਹਜ਼ਾਰ ਕਰੋੜ ਰੁਪਏ ਵਾਲਾ ਹਜੇ ਤੱਕ ਲੋਕਾਂ ਦੇ ਯਾਦ ਚੇਤੇ ਹੈਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਚੂਨਾ ਜਿਹੜਾ ਉਹ ਲਾਇਆ ਗਿਆ ਤੇ ਉਸ ਪੋਕਲੇਨ ਮਸ਼ੀਨਾਂ ਦੇ ਨਾਲ ਹੀ ਜਿਹੜੇ ਡਰੇਨਾਂ ਦੀ ਸਫਾਈ ਜਿਹੜੀ ਵੱਡੇ ਪੱਧਰ ਦੇ ਉੱਪਰ ਹੋਈ, ਔਰ ਉਸ ਦਿਨ ਮੰਤਰੀ ਜੀ ਨੇ ਵੀ, ਗੋਇਲ ਸਾਹਿਬ ਨੇ ਬੜੇ ਵਿਸਤਾਰ ਦੇ ਦੱਸਿਆ। ਸਰ, ਪੰਜ ਸਾਲਾਂ ਦੇ ਵਿੱਚ ਕਾਂਗਰਸ ਨੇ ਦੋ ਹਜ਼ਾਰ ਛਿਆਹਠ ਕਿਲੋਮੀਟਰ ਤੇ ਆਪ ਦੇ ਸਾਢੇ ਤਿੰਨ ਸਾਲਾਂ ਦੇ ਅਠੱਤੀ ਸੌ ਪੱਚੀ ਕਿਲੋਮੀਟਰ ਡਰੇਨਾਂ ਦੀ ਸਫਾਈ ਹੈ ਜਿਹੜੀ ਹੋ ਚੁੱਕਿਆ। ਇਹ ਇਹ ਫੈਕਟਸ ਨੇ ਸਰ। ਇਸੇ ਇਹੀ ਇੱਕ ਰੀਜ਼ਨ ਸੀਗਾ ਕਿ ਘੱਗਰ ਹੈ ਜਿਹੜਾ ਉਹ ਡੇਂਜਰ ਮਾਰਕ ਤੋਂ ਤਿੰਨ ਫੁੱਟ ਉੱਪਰ ਚੱਲਣ ਦੇ ਬਾਵਜੂਦ ਵੀ ਲਗਾਤਾਰ ਸੱਤ ਅੱਠ ਦਿਨ ਉਹ ਚ ਇੱਕ ਤੁਪਕਾ ਵੀ ਪਾਣੀ ਜਿਹੜਾ ਉਹ ਬਾਹਰ ਨਹੀਂ ਗਿਆ ਹੈਗਾ। ਇਹ ਪ੍ਰੀਪੇਅਰਡਨੈਸ ਦੀ ਗੱਲ ਹੈ ਜਿਹੜੀ ਕਿ ਜਿਹਦੇ ਲਈ ਆਲਰੇਡੀ ਸਰਕਾਰ ਨੇ ਪਹਿਲਾਂ ਤਿਆਰੀ ਕਰ ਰੱਖੀ ਸੀ। ਸਰ, ਹੁਣ ਇਸ ਤੋਂ ਇਲਾਵਾ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਵੀ ਨਹੀਂ ਹੁੰਦੀ, ਇਹ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਜ਼ਿੰਮੇਵਾਰੀ ਔਰ ਅਸੀਂ ਬੀਇੰਗ ਇਨ ਗਵਰਨਮੈਂਟ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਸੀਗੀ ਆਮ ਆਦਮੀ ਪਾਰਟੀ ਦੀ। ਸਰ, ਹਜੇ ਜਿਹੜੇ ਫਲੱਡਸ ਨੇ ਉਹ ਤਾਂ ਤੇਈ, ਚੌਵੀ, ਪੱਚੀ, ਛੱਬੀ ਨੂੰ ਆਏ ਨੇ। ਸਰ, ਜਦੋਂ ਹਜੇ ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਕਪੂਰਥਲਾ, ਤਰਨਤਾਰਨ, ਫਾਜ਼ਿਲਕਾ, ਉਸ ਦਿਨ ਤੋਂ ਹੀ ਅਸੀਂ ਲੋਕਾਂ ਨੇ, ਪਾਰਟੀ ਨੇ ਉਹਦੀ ਤਿਆਰੀ ਸ਼ੁਰੂ ਕੀਤੀ। ਤੇ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਵੀਹ ਅਗਸਤ ਨੂੰ, ਯਾਨੀ ਕਿ ਹੜ੍ਹ ਆਏ ਨਹੀਂ ਸੀਗੇ, ਤਿੰਨ ਜ਼ਿਲ੍ਹੇ ਥੋੜੇ ਜਿਹੇ ਪ੍ਰਭਾਵਿਤ ਹੋਏ ਸੀਗੇ, ਸਾਡਾ ਗਰੁੱਪ ਬਣ ਗਿਆ ਜਿਹਦੇ ਵਿੱਚ ਦੋ ਦੋ ਮਿਨਿਸਟਰਾਂ ਦੀਆਂ ਡਿਊਟੀਆਂ, ਜਿਹਦੇ ਵਿੱਚ ਕਪੂਰਥਲੇ ਲਈ ਮਹਿੰਦਰ ਭਗਤ ਔਰ ਮੁੰਡੀਆਂ ਜੀ, ਤਰਨਤਾਰਨ ਲਈ ਲਾਲਜੀਤ ਭੁੱਲਰ, ਈਟੀਓ ਸਾਹਿਬ, ਬਲਜੀਤ ਕੌਰ ਔਰ ਸੋਹਨ ਸਾਹਿਬ ਫਾਜ਼ਿਲਕਾ ਦੇ ਲਈ ਹਜੇ ਥੋੜਾ ਜਿਹਾ ਪਾਣੀ ਆਇਆ ਸੀਗਾ। ਔਰ ਉਸ ਤੋਂ ਇਲਾਵਾ ਪੂਰੀ ਦੀ ਪੂਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਆ, ਪੂਰੇ ਦੇ ਪੂਰੇ ਸਾਡੇ ਵਰਕਰਸ, ਵਲੰਟੀਅਰਸ, ਅਸੀਂ ਆਲਰੇਡੀ ਔਨ ਗਰਾਊਂਡ ਸੀਗੇ। ਤੇ ਇਹੀ ਇੱਕ ਇਹੀ ਇੱਕ ਕਾਰਨ ਹੈ ਕਿ ਲੋਕਾਂ ਨੇ ਜਿਸ ਤਰੀਕੇ ਦਾ ਪਿਆਰ ਇਹਨਾਂ ਹੜ੍ਹਾਂ ਦੇ ਵਿੱਚ, ਕਿਉਂਕਿ ਨਹੀਂ ਨਾਰਮਲੀ ਜਦੋਂ ਆਪਦਾ ਆਉਂਦੀ ਹੈ ਲੋਕ ਮਗਰ ਪੈਂਦੇ ਨੇ ਲੀਡਰਾਂ ਦੇ, ਪਰ ਜਿਸ ਤਰੀਕੇ ਦਾ ਪਿਆਰ ਆ ਸਾਡੇ ਲੀਡਰਾਂ, ਚਾਹੇ ਉਹ ਲਾਲਜੀਤ ਹੋਣੀ ਹੋਣ, ਚਾਹੇ ਆਪਣਾ ਕੁਲਜੀਤ ਕੁਲਦੀਪ ਧਾਲੀਵਾਲ ਜੀ ਹੋਣ, ਔਰ ਚਾਹੇ ਗੋਲਡੀ ਹੋਣੀ ਹੋਣ, ਚਾਹੇ ਸਾਡੇ ਆਪਣਾ ਸਾਰੇ ਮਿਨਿਸਟਰ ਕਟਾਰੂ ਚੱਕ ਜੀ ਹੋਣ, ਔਰ ਡੀਸੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਐਸਐਸਪੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਡੀਸੀ ਲੁਧਿਆਣਾ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਇੱਕ ਪੂਰੀ ਇਨਵੋਲਵਮੈਂਟ ਸਰਕਾਰ ਦੀ ਰਹੀ ਹੈ। ਅਸੀਂ ਅਸੀਂ ਕੋਈ ਸਿਰਫ ਔਰ ਸਿਰਫ ਇਹ ਨਹੀਂ ਹੈ ਕਿ ਅਖੀਰਲੇ ਦਿਨ ਇੱਕ ਦਿਨ ਉੱਥੇ ਬੰਬੂ ਘਾਟ ਤੇ ਚੜੇ ਔਰ ਫੋਟੋ ਕਰਾਈ ਔਰ ਪੈਰਾਂ ਤੇ ਮਿੱਟੀ ਨਹੀਂ ਲੱਗਣ ਦਿੱਤੀ ਹੈਗੀ। ਸਰ, ਅਸੀਂ ਉਹਨਾਂ ਚਾਹੁੰਦੇ ਅਸੀਂ ਗਰਾਊਂਡ ਤੇ, ਔਰ ਜਿਹੜੇ ਤੁਹਾਨੂੰ ਮੈਂ ਦੱਸਿਆ ਕਿ ਇਹ ਜਿਹੜਾ ਸਾਰਾ ਕੰਮ ਹੈ ਪਾਰਟੀ ਦਾ, ਇਹਦਾ ਬੀਇੰਗ ਪਾਰਟੀ ਪ੍ਰੈਜ਼ੀਡੈਂਟ ਮੇਰੇ ਆਪ ਦੇ ਹੱਥੀਂ ਨਿਕਲਿਆ। ਸੋ ਮੇਰੇ ਕਹਿਣ ਦਾ ਮਤਲਬ ਅਸੀਂ ਗਰਾਊਂਡ ਤੇ ਕੰਮ ਕਰਨ ਵਾਲੇ ਬੰਦੇ ਆ। ਹੁਣ ਸਰ, ਉਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਦੇ ਉੱਪਰ ਪਿਛਲੇ ਇੱਕ ਸਾਲ ਇੱਕ ਮਹੀਨੇ ਤੋਂ ਹੀ ਗੱਲ ਚੱਲ ਰਹੀ ਹੈ ਕਿ ਡੀਸਿਲਟਿੰਗ ਦੀ। ਸਰ, ਡੀਸਿਲਟਿੰਗ ਜਿਹੜੇ ਚਾਰ ਥਾਵਾਂ ਨੇ ਜਿੱਥੇ ਡੀਸਿਲਟਿੰਗ ਦੀ ਲੋੜ ਹੈ, ਆਪਾਂ ਰਾਵੀ ਦੀ ਗੱਲ ਕਰ ਲਈਏ। ਸਰ, ਰਾਵੀ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਹੈ, ਪੰਜ ਕਿਲੋਮੀਟਰ ਤੱਕ ਕੋਈ ਵੱਡੀਆਂ ਮਸ਼ੀਨਾਂ ਨਾਲ ਡੀਸਿਲਟਿੰਗ ਅਲਾਉਡ ਹੀ ਨਹੀਂ ਹੈਗੀ। ਗਵਰਨਮੈਂਟ ਆਫ ਇੰਡੀਆ ਨੇ ਪਰਮਿਸ਼ਨ ਦੇਣੀ ਹੈ, ਬੀਐਸਐਫ ਆਰਮੀ ਨੇ ਪਰਮਿਸ਼ਨ ਦੇਣੀ ਹੈ, ਉਹ ਦਿੰਦੇ ਨਹੀਂ ਹੈਗੇ। ਜਿਹੜੀਆਂ ਸਰ ਬਾਰਡਰ ਦੇ ਨੇੜੇ ਬਾਰਡਰ ਬੀਐਸਐਫ ਦੀਆਂ ਚੈੱਕ ਪੋਸਟਾਂ ਨੇ, ਉਹਦੇ ਉੱਪਰ ਹਰ ਸਾਲ ਪੰਜਾਬ ਸਰਕਾਰ ਹਰ ਸਾਲ ਪੰਜ ਸੱਤ ਕਰੋੜ ਰੁਪਏ ਖਰਚਦੀ ਹੈ, ਕੇਂਦਰ ਸਰਕਾਰ ਉਹ 'ਚ ਡੱਕਾ ਰੋਲ ਨਹੀਂ ਅਦਾ ਕਰਦੀ ਹੈਗੀ। ਸਰ, ਇਹਦੇ ਬਾਰੇ ਪੰਜਾਬ ਸਰਕਾਰ ਨੇ ਆਲਰੇਡੀ ਇੱਕ ਸੌ ਪਚੱਤਰ ਕਰੋੜ ਦਾ, ਇੱਕ ਸੌ ਛਿਹੱਤਰ ਕਰੋੜ ਕਰੋੜ ਟੂ ਬੀ ਪ੍ਰੀਸਾਈਜ਼, ਉੱਨੀ ਛੇ ਦੋ ਹਜ਼ਾਰ ਤੇਈ ਨੂੰ ਚੀਫ ਸੈਕਟਰੀ ਪੰਜਾਬ ਪ੍ਰਪੋਜ਼ਲ ਬਣਾ ਕੇ ਭੇਜ ਚੁੱਕੇ ਕਿ ਹਰ ਸਾਲ ਭਾਈ ਹੜ੍ਹਾਂ ਦੀ ਮਾਰ ਪੈਂਦੀ ਹੈ ਰਾਵੀ ਦੇ ਜ਼ਰੀਏ, ਤੇ ਇਹਦੇ ਵਾਸਤੇ ਆਪਾਂ ਕੋਈ ਡੀਸਿਲਟਿੰਗ ਦਾ ਤੇ ਪੱਕਾ ਇੰਤਜ਼ਾਮ ਕਰ ਲਈਏ। ਦੋ ਵਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਕੇਂਦਰ ਸਰਕਾਰ ਨੂੰ ਲਿਖ ਚੁੱਕੇ, ਹਜੇ ਤੱਕ ਅੱਜ ਢਾਈ ਸਾਲ ਹੋ ਗਏ, ਹਜੇ ਤੱਕ ਕੋਈ ਇੱਕ ਰਿਸਪਾਂਸ ਵੀ, ਜਿਹੜਾ ਪੈਸੇ ਤਾਂ ਕੀ ਆਉਣੇ ਸੀਗੇ, ਰਿਸਪਾਂਸ ਵੀ ਕੇਂਦਰ ਸਰਕਾਰ ਦਾ ਆਇਆ ਨਹੀਂ ਹੈਗਾ। ਮੈਂ ਸਿਰਫ ਔਰ ਸਿਰਫ ਇਹ ਗੱਲਾਂ ਇਸ ਕਰਕੇ ਧਿਆਨ ਦੇ ਵਿੱਚ ਲਿਆ ਰਿਹਾ, ਅੱਜ ਆਪਸ ਦੇ ਵਿੱਚ ਲੜਨ ਦੀ, ਇਲਜ਼ਾਮ ਤਰਾਸ਼ੀਆਂ ਕਰਨ ਦੀ ਲੋੜ ਨਹੀਂ ਹੈ। ਅੱਜ ਲੋੜ ਹੈ ਕੇਂਦਰ ਸਰਕਾਰ ਨੂੰ ਸਵਾਲ ਕਰਨ ਦੀ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਕੰਮ ਸੰਭਵ ਨਹੀਂ ਹੈਗਾ। ਸਰ, ਇਸ ਤੋਂ ਇਲਾਵਾ ਗੱਲ ਕਰ ਲਈਏ ਜਿਹੜੀ ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਸਾਡੇ ਬੰਦੇ ਨੇ ਜਿਹੜੇ ਉਹ ਔਨ ਗਰਾਊਂਡ ਕੰਮ ਕਰਦੇ ਰਹੇ ਨੇ। ਸਰ, ਅਸੀਂ ਲੀਡਰ ਉਹ ਹੁੰਦਾ ਜਿਹੜਾ ਕਿ ਔਖ ਦੇ ਵਿੱਚ ਆਪ ਅੱਗੇ ਹੋ ਕੇ ਕੰਮ ਕਰੇ ਤੇ ਲੋਕਾਂ ਨੂੰ ਪਿੱਛੇ ਰੱਖੇ, ਤੇ ਸੌਖ ਦੇ ਵਿੱਚ, ਚੰਗੇ ਸਮੇਂ ਦੇ ਵਿੱਚ ਲੋਕਾਂ ਨੂੰ ਕਹੇ ਹੁਣ ਭੰਗੜੇ ਪਾਓ, ਮੈਂ ਮਗਰ ਆਂ। ਸਰ, ਸਾਡੇ ਲੀਡਰ ਜਿੱਥੇ ਗਰਾਊਂਡ ਤੇ ਕੰਮ ਕਰਦੇ ਰਹੇ ਨੇ, ਆ ਮੈਂ ਤੁਹਾਨੂੰ ਇੱਕ ਦਿਖਾਉਣਾ ਚਾਹੂੰਗਾ। ਜਦੋਂ ਕੋਵਿਡ ਆਇਆ ਸੀਗਾ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਸਰ ਬਲਬੀਰ ਸਿੰਘ ਸਿੱਧੂ ਉਦੋਂ ਹੈਲਥ ਮਿਨਿਸਟਰ ਸੀਗੇ ਤੇ ਉਹਨਾਂ ਨੇ ਆਪਦੇ ਘਰ ਦੇ ਬਾਹਰ ਲਾਤਾ ਸੀਗਾ, "No public meetings till Covid is over." ਆਹ ਦੇਖ ਲਓ, ਆਹ ਇਹਨਾਂ ਦੇ ਲੀਡਰ ਸੀਗੇ। ਤੇ ਸਾਡੇ ਡਾਕਟਰ ਬਲਬੀਰ ਹੋਰਾਂ ਨੂੰ ਪੁੱਛ ਲਓ, ਸਾਰਿਆਂ ਨੂੰ ਪੁੱਛ ਲਓ, ਇਹ ਕਿਵੇਂ ਕਿਵੇਂ ਉੱਥੇ ਹੜ੍ਹਾਂ ਦੇ ਵਿੱਚ ਫਿਰਦੇ ਰਹੇ ਨੇ। ਸੋ ਮੇਰੇ ਕਹਿਣ ਦਾ ਮਤਲਬ ਕਿ ਅਸੀਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ ਕਿ ਆਪਦੀ ਜ਼ਿੰਮੇਵਾਰੀ ਜਿਹੜੀ ਉਹ ਬਖੂਬੀ ਨਿਭਾਈਏ। ਚਿੱਠੀਆਂ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਆਲਰੇਡੀ ਦੱਸ ਚੁੱਕਿਆ। ਲੈ ਲੈ ਰਹੇ, ਲੈ ਸਾਰੇ ਲੈ ਰਹੇ, ਲੈ ਸਰ, ਲੈ ਰਹੇ ਜਾ ਰਿਹਾ, ਆ ਰਿਹਾ ਤੁਹਾਡੇ।
ਜਿਹੜੇ ਮਾਨਯੋਗ ਮੈਂਬਰ ਇੱਥੇ ਹੁਣ ਨਹੀਂ ਨੇ, ਉਹਨਾਂ ਦਾ ਨਾਮ ਐਕਸਪੰਜ ਕੀਤਾ ਜਾਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਸਰ, ਰਾਣਾ ਜੀ ਨੇ ਬਹੁਤ ਕੰਮ ਕੀਤਾ ਜੀ, ਮੇਰੇ ਵੀਰ ਇੰਦਰ ਪ੍ਰਤਾਪ ਨੇ ਬਹੁਤ ਕੰਮ ਕੀਤਾ। ਨਹੀਂ, ਸਾਰਿਆਂ ਨੇ ਕੰਮ ਕੀਤਾ, ਸਾਰਿਆਂ ਨੇ ਕੀਤਾ, ਸਾਰਿਆਂ ਨੇ ਕੀਤਾ ਜੀ। ਕੋਵਿਡ 'ਚ ਨਹੀਂ, ਮੈਂ ਹੁਣ ਦੀ ਗੱਲ ਕਰ ਰਿਹਾ ਜੀ। ਸਰ, ਬਿਆਸ ਦੀ ਗੱਲ ਕਰ ਲਈਏ। ਸਰ, ਇਸ ਤਰ੍ਹਾਂ ਹੈ ਕਿ ਬਿਆਸ ਨੇ ਬਹੁਤ ਵੱਡੀ ਤਬਾਹੀ ਮਚਾਈ ਹੈ। ਸਰ, ਇਸ ਤਰ੍ਹਾਂ ਹੈ ਕਿ ਮੋਤੀ ਵਾਲੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਪੰਜ ਸਾਲ। ਸਰ, ਉਨੱਤੀ ਅੱਠ ਦੋ ਹਜ਼ਾਰ ਸਤਾਰਾਂ ਨੂੰ ਉਸ ਦਿਨ ਗੋਇਲ ਸਾਹਿਬ ਨੇ ਵੀ ਗੱਲ ਕੀਤੀ ਕਿ ਰਾਮਸਰ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰ ਦਿੱਤੀ। ਸਰ, ਜਦੋਂ ਰਾਮਸਰ ਸਾਈਟ ਨੂੰ ਆਪਾਂ ਕੰਜ਼ਰਵੇਸ਼ਨ ਰਿਜ਼ਰਵ ਜਿਹੜਾ ਉਹ ਵੀ ਕਹਿ ਸਕਦੇ ਆ। ਸਰ, ਜਦੋਂ ਆਪਾਂ ਸਾਰੇ ਸਾਰਾ ਪੰਜਾਬ ਸਾਈਟ ਸੁਣਦਾ ਨਾ, ਐ ਲੱਗਦਾ ਕੋਈ ਦੋ ਚਾਰ ਪੰਜ ਸੱਤ ਕਿੱਲਿਆਂ ਦੀ ਜਾਂ ਇੱਕ ਦੋ ਕਿਲੋਮੀਟਰ ਦੀ ਗੱਲ ਹੈ ਜਿਹੜੀ ਉਹ ਹੋਊਗੀ ਵੀ ਚੱਲ ਕਰਤੀ ਕਰਤੀ, ਕੀ ਫਰਕ ਪੈਂਦਾ ਏਡੇ ਵੱਡੇ ਬਿਆਸ ਦੇ ਵਿੱਚ। ਸਰ, ਡਿਕਲੇਅਰ ਪਤਾ ਕੀ ਕੀਤਾ ਸੀਗਾ ਜੀ? ਜਿੱਥੋਂ ਬਿਆਸ ਸ਼ੁਰੂ ਹੁੰਦਾ ਹੈ, ਸਪੀਕਰ ਸਾਹਿਬ ਧਿਆਨ ਦਿਓ ਜੀ, ਸਪੀਕਰ ਸਾਹਿਬ, ਜਿੱਥੋਂ ਪੰਜਾਬ ਦੇ ਵਿੱਚ ਬਿਆਸ ਵੜਦਾ ਹੈ, ਤਲਵਾੜੇ ਤੋਂ ਲੈ ਕੇ ਹਰੀਕੇ ਤੱਕ, ਯਾਨੀ ਕਿ ਦੋ ਸੌ ਸੱਠ ਕਿਲੋਮੀਟਰ ਸਾਰੇ ਦਾ ਸਾਰਾ ਬਿਆਸ ਉਹ ਕੰਜ਼ਰਵੇਸ਼ਨ ਸਾਈਟ ਹੈ ਜਿਹੜੀ ਉਹ ਡਿਕਲੇਅਰ ਕਰਤੀ। ਯਾਨੀ ਕਿ ਦੋ ਸੌ ਸੱਠ ਕਿਲੋਮੀਟਰਾਂ ਦੇ ਵਿੱਚ ਇਹਨਾਂ ਦੇ ਇੱਕ ਫੈਸਲੇ ਦੇ ਨਾਲ ਤੁਸੀਂ ਚਮਚਾ ਵੀ ਮਿੱਟੀ ਦਾ ਉਹ ਕੱਢ ਨਹੀਂ ਸਕਦੇ ਕਿ ਆਪਦੀ ਦਾੜ੍ਹੀ ਫਿਰ ਕੇਂਦਰ ਦੇ ਹੱਥ ਫੜਾ ਦੀ। ਔਰ ਉਸ ਸਮੇਂ ਉਸ ਸਮੇਂ ਜਦੋਂ ਇਹ ਡਿਕਲੇਅਰ ਕੀਤਾ ਗਿਆ, ਉਸ ਸਮੇਂ ਇਰੀਗੇਸ਼ਨ ਮਿਨਿਸਟਰ ਤੁਹਾਨੂੰ ਪਤਾ ਸਪੀਕਰ ਸਾਹਿਬ ਕੌਣ ਸੀਗੇ? ਬਾਜਵਾ ਸਾਹਿਬ, ਤੁਹਾਨੂੰ ਪਤਾ ਜੀ ਕੌਣ ਸੀਗੇ? ਆਹ ਮੇਰੇ ਵੱਡੇ ਵੀਰ ਅੱਜ ਹੈ ਨਹੀਂਗੇ, ਸੁੱਖ ਸਰਕਾਰੀਆ ਜੀ, ਇਹ ਉਸ ਦਿਨ ਇਰੀਗੇਸ਼ਨ ਮਿਨਿਸਟਰ ਸੀਗੇ।
ਔਰ ਅੱਜ ਹੁੰਦੇ ਤਾਂ ਮੈਂ ਪੁੱਛਣਾ ਜ਼ਰੂਰ ਚਾਹੁੰਦਾ ਸੀਗਾ। ਔਰ ਕੈਬਨਿਟ ਦੇ ਵਿੱਚ ਸਾਡੇ ਵੱਡੇ ਭੈਣ ਅਰੁਣਾ ਚੌਧਰੀ ਜੀ, ਤੁਸੀਂ ਵੀ ਸੀਗੇ ਉਸ ਕੈਬਨਿਟ ਦਾ ਹਿੱਸਾ, ਕੈਬਨਿਟ ਦੇ ਵਿੱਚ ਗਿਆ ਸੀਗਾ ਮਸਲਾ। ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਇਹ ਵੀ ਕੈਬਨਿਟ ਦਾ ਹਿੱਸਾ ਸੀਗੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਅੱਜ ਤੁਸੀਂ ਸਾਨੂੰ ਐਕਿਊਜ਼ ਕਰ ਰਹੇ ਹੋ, ਅੱਜ ਡੀਸਿਲਟਿੰਗ ਦਾ ਰੌਲਾ ਆਪਾਂ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਹਾਂ, ਤੇ ਜੇ ਉਸ ਦਿਨ ਗੱਲ ਕੀਤੀ ਹੁੰਦੀ ਬਈ ਚਾਰ ਡੋਲਫਿਨਾਂ ਦੀਆਂ ਛਾਲਾਂ ਦੇਖਣ ਵਾਸਤੇ ਜਾਂ ਚਾਰ ਘੜਿਆਲਾਂ ਨੂੰ ਆਪਾਂ ਤੈਰਦੇ ਦੇਖਣ ਵਾਸਤੇ ਆਪਾਂ ਦੋ ਸੌ ਸੱਠ ਕਿਲੋਮੀਟਰ ਲੰਬਾ ਬਿਆਸ ਤਲਵਾੜੇ ਤੋਂ ਹਰੀਕੇ ਪੱਤਣ ਤੱਕ ਆਪਾਂ ਉਹਨੂੰ ਰਾਮਸਰ ਸਾਈਟ ਡਿਕਲੇਅਰ ਕਰ ਰਹੇ ਹਾਂ, ਤੇ ਡੀਸਿਲਟਿੰਗ ਉੱਥੋਂ ਕਿਵੇਂ ਹੋਊਗੀ ਜੀ? ਇਹ ਕਦੇ ਕਿਸੇ ਨੇ ਐਪਲੀਕੇਸ਼ਨ ਆਫ ਮਾਈਨ ਲਾਇਆ ਨਾ? ਸਰ, ਅੰਨੇ ਨੂੰ ਬੋਲਾ ਘੜੀਸੀ ਫਿਰਦਾ ਸੀਗਾ, ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਰਨਾ ਕੀ ਹੈ, ਕਿਹਨੇ ਕਰਨਾ ਹੈ, ਬਸ ਸਿਰਫ ਔਰ ਸਿਰਫ ਰੱਬ ਆਸਰੇ ਕੰਮ ਚੱਲ ਰਿਹਾ ਸੀਗਾ। ਤੇ ਅੱਜ ਇਹ ਸਾਨੂੰ ਐਕਿਊਜ਼ ਕਰਦੇ ਨੇ ਕਿ ਜੀ ਡੀਸਿਲਟਿੰਗ ਕਿਉਂ ਨਹੀਂ ਹੋ ਰਹੀ ਹੈਗੀ। ਡੀਸਿਲਟਿੰਗ ਦੇ ਲਈ ਸਿੱਧਮ ਸਿੱਧੇ ਜੇ ਬਾਜਵਾ ਸਾਹਿਬ, let me be very very clear, ਸਿੱਧਮ ਸਿੱਧੇ ਜੇ ਬਿਆਸ ਦੀ ਡੀਸਿਲਟਿੰਗ ਨਹੀਂ ਹੋਈ, ਜਿਹਦੇ ਕਰਕੇ ਆ ਸਾਰੇ ਦੇ ਸਾਰੇ ਚਾਰ ਪੰਜ ਜ਼ਿਲ੍ਹੇ ਅੱਜ ਖਤਮ ਹੋਏ ਨੇ, ਉਹਦੇ ਲਈ ਤੁਸੀਂ, ਤੁਹਾਡੀ ਪਾਰਟੀ, ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਸਿੱਧਮ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰ ਹੈ। ਤੇ ਅੱਜ ਵੀ ਅੱਜ ਵੀ ਅੱਜ ਵੀ ਤੁਸੀਂ ਉਹਦਾ ਚਮਚਾ ਨਹੀਂ ਕੱਢ ਸਕਦੇ ਹੈਗੇ। ਜਾ ਕੇ ਤੁਰੇ ਫਿਰੋ ਜੀ ਕੇਂਦਰ ਵਾਲਿਆਂ ਦੇ ਮਗਰ ਮਗਰ ਕਿ ਜੀ ਸਾਨੂੰ ਪਰਮਿਸ਼ਨ ਦੇ ਦਿਓ, ਉੱਥੇ ਕੋਈ ਸੁਣਵਾਈ ਨਹੀਂ ਹੈਗੀ। ਸਰ, ਇਸੇ ਤਰੀਕੇ ਨਾਲ ਫਿਰ ਹੁਣ ਹਰੀਕੇ ਲੇਕ ਤੇ ਆ ਜਾਓ। ਸਰ, ਹਰੀਕੇ ਦੀ ਡੀਸਿਲਟਿੰਗ ਦੋ ਹਜ਼ਾਰ ਤੇਈ ਦੇ ਵਿੱਚ ਸਰ ਇੱਕ ਹਰੀਕੇ ਲੇਕ ਦਾ ਇੱਕ ਸਰਵੇ ਹੋਇਆ। ਉਸ ਸਰਵੇ ਦੇ ਵਿੱਚ ਇਹ ਆਇਆ ਕਿ ਜੀ ਛਪੰਜਾ ਪਰਸੈਂਟ ਉਹਦੀ ਜਿਹੜੀ ਰਿਟੇਨਿੰਗ, ਜਿਹੜੀ ਵਾਟਰ ਰਿਟੇਨਿੰਗ ਕਪੈਸਿਟੀ ਹੈ, ਉਹ ਖਤਮ ਹੋ ਚੁੱਕੀ ਡੀਸਿਲਟਿੰਗ ਦੀ ਨਾ ਹੋਣ ਕਰਕੇ। ਸਰ, ਉਹਦੇ ਵਿੱਚ ਰਾਜਸਥਾਨ ਸਰਕਾਰ ਨੂੰ ਮਲਟੀਪਲ ਲੈਟਰਸ ਨੇ ਜਿਹੜੀਆਂ ਪੰਜਾਬ ਸਰਕਾਰ ਹੁਣ ਤੱਕ ਲਿਖ ਚੁੱਕੀ ਕਿ ਭਾਈ ਹਰੀਕੇ, ਕਿਉਂਕਿ ਫਿਰੋਜ਼ਪੁਰ ਔਰ ਰਾਜਸਥਾਨ ਜਿਹੜਾ ਫੀਡਰ ਹੈ, ਉਹਦੇ ਜ਼ਰੀਏ ਛਪੰਜਾ ਪਰਸੈਂਟ ਪਾਣੀ, ਅਠਾਹਠ ਪਰਸੈਂਟ ਪਾਣੀ ਤਾਂ ਰਾਜਸਥਾਨ ਨੂੰ ਜਾਂਦਾ ਹੈ, ਕਿ ਭਾਈ ਇਹਦਾ ਪੰਜ ਸੌ ਤਿਹੱਤਰ ਕਰੋੜ ਰੁਪਏ ਦਾ ਪ੍ਰੋਜੈਕਟ ਬਣਦਾ ਡੀਸਿਲਟਿੰਗ ਦਾ, ਤੁਸੀਂ ਪੈਸੇ ਦਿਓ ਤੇ ਡੀਸਿਲਟਿੰਗ ਆਪਾਂ ਕਰੀਏ ਤਾਂ ਕਿ ਅਸੀਂ ਵੀ ਬਚ ਜਾਈਏ ਤੇ ਤੁਹਾਡੇ ਕੋਲ ਪਾਣੀ ਪੂਰਾ ਪਹੁੰਚਦਾ ਹੋ ਜੇ। ਸਰ, ਉਹਨਾਂ ਦਾ ਜਵਾਬ ਪਤਾ ਕੀ ਆਉਂਦਾ ਜੀ ਰਾਜਸਥਾਨ ਦਾ? ਰਾਜਸਥਾਨ ਦਾ ਜਵਾਬ ਆਉਂਦਾ ਕਿ ਜੀ ਤੁਸੀਂ ਪੈਸੇ ਤਾਂ ਨਹੀਂ ਅਸੀਂ ਦੇ ਦਿੰਦੇ ਹੈਗੇ, ਤੁਸੀਂ ਡੀਸਿਲਟਿੰਗ ਕਰ ਲਓ, ਤੇ ਜਦੋਂ ਡੀਸਿਲਟਿੰਗ ਤੁਸੀਂ ਕਰੋਗੇ ਉਹਦੇ ਚ ਸੱਤ ਸੌ ਇੱਕ ਕਰੋੜ ਰੁਪਏ ਦੀ ਮਿੱਟੀ ਹੈ ਜਿਹੜੀ ਉਹ ਅਵੇਲੇਬਲ ਹੈ, ਪੰਜ ਸੌ ਤਿਹੱਤਰ ਕਰੋੜ ਰੁਪਏ ਤੁਸੀਂ ਉਹਦੇ ਚੋਂ ਪ੍ਰੋਜੈਕਟ ਦਾ ਤੁਸੀਂ ਦੱਸ ਰਹੇ ਹੋ, ਤੇ ਤੁਹਾਨੂੰ ਇੱਕ ਸੌ ਅਠਾਈ ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੂੰ ਬਚੂਗਾ। ਆਹ ਰਾਜਸਥਾਨ ਦਾ ਜਵਾਬ ਆਉਂਦਾ ਹੈ। ਸਰ, ਇੰਤਹਾ ਇਸ ਗੱਲ ਦੀ ਹੈ, ਹੱਦ ਇਸ ਗੱਲ ਦੀ ਹੈ ਕਿ ਬੀਜੇਪੀ ਵਾਲੇ ਪ੍ਰਧਾਨ ਮੰਤਰੀ ਸਾਹਿਬ ਆ ਕੇ ਕਹੇ ਕਿ ਤੁਹਾਡੇ ਕੋਲ ਪੈਸੇ ਪਏ ਨੇ, ਰਾਜਸਥਾਨ 'ਚ ਉੱਥੇ ਸਰਕਾਰ ਇਹਨਾਂ ਦੀ ਹੈ। ਸਰ, ਪਾਣੀ ਰਾਜਸਥਾਨ ਨੂੰ ਪੂਰਾ ਚਾਹੀਦਾ ਪੰਜਾਬ ਤੋਂ, ਤੇ ਡੀਸਿਲਟਿੰਗ ਪੰਜਾਬ ਕਰੇ ਆਪਦੇ ਖਰਚੇ ਦੇ ਉੱਪਰ, ਤੇ ਪਾਣੀ ਉਹਨਾਂ ਤੱਕ ਪੂਰਾ ਪਹੁੰਚਾਉਣ ਦਾ ਕੰਮ ਹੈ ਜਿਹੜਾ ਤੁਪਕਾ ਤੁਪਕਾ, ਉਹ ਸਾਡੀ ਜ਼ਿੰਮੇਵਾਰੀ ਹੈ। ਸਰ, ਇਹ ਕਿਹੜਾ ਕਾਨੂੰਨ ਹੈ ਜੀ? ਕਿੱਥੋਂ ਦਾ ਕਾਨੂੰਨ ਹੈ ਜੀ ਇਹ? ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇੰਨੀ ਇੰਨਾ ਧੱਕਾ ਪੰਜਾਬ ਦੇ ਨਾਲ ਹੁੰਦਾ ਰਿਹਾ ਹੈ ਤੇ ਹੋ ਰਿਹਾ ਹੈ, ਤੇ ਅੱਜ ਆਪਾਂ ਸਿਰਫ ਔਰ ਸਿਰਫ ਇੱਕ ਦੂਜੇ ਨੂੰ ਐਕਿਊਜ਼ ਕਰਨ ਲੱਗੇ ਹੋਏ ਆਂ। ਸਰ, ਬੀਬੀਐਮਬੀ ਦੀ ਗੱਲ ਕਰ ਲਈਏ, ਭਾਖੜਾ ਦੀ ਗੱਲ ਕਰ ਲਈਏ।
ਕਰ ਲੈਣ ਦਿਓ ਇਹਨਾਂ ਨੂੰ ਪੂਰਾ ਜੀ, ਇਹਨਾਂ ਨੂੰ ਗੱਲ ਕਰ ਲੈਣ ਦਿਓ, ਫਿਰ ਬਾਅਦ ਚ
ਮੈਨੂੰ ਭਾਜੀ ਭਾਜੀ ਕੰਪਲੀਟ
ਤੁਸੀਂ ਕੋਈ ਨਹੀਂ, ਤੁਸੀਂ ਬੈਠੋ, ਕ- ਇਹਨਾਂ ਨੂੰ ਕਰ ਲੈਣ ਦਿਓ, ਕਰ ਲਓ, ਕੰਪਲੀਟ ਕਰ ਲਓ ਜੀ।
ਭਾਜੀ ਕੰਪਲੀਟ ਕਰ ਲਓ, ਤੁਸੀਂ ਕਰ ਲਓ ਕੰਪਲੀਟ। ਸਪੀਕਰ ਸਾਹਿਬ, ਉਦੋਂ ਮਗਰ ਜੇ ਆਪਾਂ ਬੀਬੀਐਮ ਦੀ ਭਾਖੜਾ ਦੀ ਗੱਲ ਕਰ ਲਈਏ ਸਰ, ਭਾਖੜਾ ਸਾਰਿਆਂ ਨੂੰ ਪਤਾ, ਆਪਾਂ ਹੁਣ ਕੰਟਰੋਲ ਹੈ ਜਿਹੜਾ ਉਹਨਾਂ ਨੇ ਆਪਦੇ ਹੱਥ 'ਚ ਲਈ ਰੱਖਿਆ। ਸਰ, ਭਾਖੜਾ ਦੇ ਉੱਪਰ ਗੋਬਿੰਦ ਸਾਗਰ ਝੀਲ ਹੈ ਜਿਹੜੀ, ਰਿਜ਼ਰਵਾਇਰ ਹੈ ਜਿਹੜੀ, ਉਹ ਹੈ। ਸਰ, ਜਦੋਂ ਪਾਣੀ ਘੱਟ ਹੋਵੇ ਛਿਆਨਵੇਂ ਕਿਲੋਮੀਟਰ ਲੰਬੀ ਹੈ, ਜਦੋਂ ਪਾਣੀ ਵਾਧੇ ਮੌਸਮ ਹੋ ਜੇ ਉਹ ਇੱਕ ਸੌ ਅਠਾਹਠ ਕਿਲੋਮੀਟਰ ਤੱਕ, ਯਾਨੀ ਕਿ ਬਿਲਾਸਪੁਰ ਤੱਕ ਹੈ ਜਿਹੜੀ ਉਹ ਚੱਲ ਜਾਂਦੀ ਹੈ। ਸਰ, ਉਹਦੀ ਵਾਟਰ ਰਿਟੇਨਿੰਗ ਕਪੈਸਿਟੀ ਹੈ ਜਿਹੜੀ ਉਸ ਰਿਜ਼ਰਵਾਇਰ ਦੀ, ਉਹ ਨੌਂ ਪੁਆਇੰਟ ਅੱਠ B C M ਹੈ। B C M means billion cubic metre. Billion ਜੇ ਆਪਾਂ ਦੇਸੀ ਭਾਸ਼ਾ ਦੇ ਵਿੱਚ ਦੇਖੀਏ ਤੇ ਇਹ ਹੋਇਆ ਕਿ ਉਸ ਨਹਿਰ ਦਾ ਔਰ ਉਹਦੇ ਵਿੱਚ ਉਹਦੇ ਚ ਆਪਾਂ ਅੱਗੇ ਸਰ ਇਹਦੀ ਜਦੋਂ ਸਟੋਰੇਜ ਕਪੈਸਿਟੀ ਆਪਾਂ ਲਾਉਣਾ ਨਾ ਟੈਕਨੀਕਲ, ਮੈਂ ਥੋੜਾ ਜਿਹਾ ਬਰੀਫ ਕਰੂੰਗਾ, ਇਹ ਚ ਐਕਸਪਲੇਨ ਕਰੂੰਗਾ ਜੀ। ਸਰ, ਜਦੋਂ ਵੀ ਕੋਈ ਰਿਜ਼ਰਵਾਇਰ ਹੁੰਦੀ ਹੈ, ਡੈਮ ਹੁੰਦਾ ਹੈ, ਇਹਦੀਆਂ ਦੋ ਸਟੋਰੇਜ ਕਪੈਸਿਟੀਜ਼ ਹੁੰਦੀਆਂ ਨੇ। ਇੱਕ ਡੈੱਡ ਸਟੋਰੇਜ ਕਪੈਸਿਟੀ ਹੁੰਦੀ ਹੈ ਔਰ ਇੱਕ ਲਾਈਵ ਸਟੋਰੇਜ ਕਪੈਸਿਟੀ ਹੁੰਦੀ ਹੈ। ਡੈੱਡ ਮੀਨਸ ਵੀ ਜਿੱਥੇ ਸਪੋਜ਼ ਆਪਾਂ ਉਹਨਾਂ ਨੇ ਮੀਟਰ ਲਾਇਆ, ਸਪੋਜ਼ ਸਾਢੇ ਪੰਜ ਸੌ ਮੀਟਰ ਹੈ, ਜਿਹੜਾ ਲਾਈਵ ਸਟੋਰੇਜ ਕਪੈਸਿਟੀ ਉਹ ਸਾਢੇ ਪੰਜ ਸੌ ਮੀਟਰ ਹੀ ਮੰਨਿਆ ਜਾਂਦਾ ਹੈ। ਡੈੱਡ ਹੈ ਜਿਹੜੀ ਉਹ ਪੰਜ ਸੌ ਸਾਢੇ ਪੰਜ ਸੌ ਤੋਂ ਨੀਚੇ ਐਡੀਸ਼ਨਲ ਹੁੰਦੀ ਹੈ, ਉਹ ਪੰਜਾਹ ਮੀਟਰ ਵੀ ਹੋ ਸਕਦੀ ਹੈ, ਸੌ ਮੀਟਰ ਵੀ ਹੋ ਸਕਦੀ ਹੈ। ਸਰ, ਹੁਣ ਜਿਹੜੀ ਭਾਖੜਾ ਦੀ ਆਪਾਂ ਗੱਲ ਕਰੀਏ, ਗੋਬਿੰਦ ਸਾਗਰ ਲੇਕ ਦੀ ਗੱਲ ਕਰ ਲਈਏ ਸਰ, ਇਹਦੇ 'ਚ ਡੈੱਡ ਸਟੋਰੇਜ ਹੈ ਜਿਹੜੀ, ਇਹ ਜਦੋਂ ਬਣਿਆ ਸੀਗਾ ਉਦੋਂ ਦੋ ਸੌ ਸੱਠ ਸਾਲਾਂ ਦਾ ਐਸਟੀਮੇਟ ਸੀਗਾ ਕਿ ਜੀ ਦੋ ਸੌ ਸੱਠ ਸਾਲਾਂ ਦੇ ਵਿੱਚ ਸਿਲਟ ਦੇ ਨਾਲ ਭਰ ਕੇ ਭਰੂਗਾ ਇਹ। ਸਰ, ਇੰਨੀ ਕੁ ਸਿਲਟ ਆ ਚੁੱਕੀ ਉੱਥੇ ਕਿ ਹੁਣ ਇੱਕ ਸੌ ਛੱਤੀ ਸਾਲਾਂ ਤੇ ਰਹਿ ਗਿਆ। ਸਰ, ਲਾਈਵ ਸਟੋਰੇਜ ਕਪੈਸਿਟੀ ਹੈ ਜਿਹੜੀ, ਉਹਦੀ ਐਕਸਪੈਕਟੇਸ਼ਨ ਸੀਗੀ ਕਿ ਛੇ ਸੌ ਤੀਹ ਸਾਲਾਂ ਦੇ ਵਿੱਚ ਇਹ ਸਿਲਟ ਦੇ ਨਾਲ ਪੂਰਾ ਭਰੂਗਾ, ਤੇ ਹੁਣ ਇੰਨੀ ਸਿਲਟ ਆ ਚੁੱਕੀ ਕਿ ਤਿੰਨ ਸੌ ਪੰਦਰਾਂ ਸਾਲਾਂ ਦੇ ਵਿੱਚ ਉਹ ਭਰ ਜਾਣਾ, ਯਾਨੀ ਕਿ ਅੱਧੇ ਟਾਈਮ ਦੇ ਵਿੱਚ। ਮੇਰੇ ਕਹਿਣ ਦਾ ਮਤਲਬ ਹੈ ਕਿ ਹਰਿਆ ਜੋ ਹਿਮਾਚਲ ਦੇ ਵਿੱਚ ਇੰਨੀ ਕੁ ਉੱਥੇ ਉੱਥੇ ਜਿਹੜੇ ਦਰਖਤ ਨੇ ਤੋੜੇ ਜਾ ਰਹੇ ਨੇ ਜਾਂ ਉੱਥੇ ਜੋ ਸੜਕਾਂ ਸੁੜਕਾਂ ਬਣ ਰਹੀਆਂ ਨੇ, ਇੰਨੀ ਲੂਜ਼ ਮਿੱਟੀ ਹੋ ਗਈ ਕਿ ਡਬਲ ਜਿਹੜੀ ਸਿਲਟ ਹੈ ਉਹ ਆ ਚੁੱਕੀ, ਤੇ ਅੱਜ ਪੱਚੀ ਪਰਸੈਂਟ ਟੋਟਲ ਡੈੱਡ ਔਰ ਲਾਈਵ ਜਿਹੜੀ ਉਹਦੀ ਸਟੋਰੇਜ ਕਪੈਸਿਟੀ ਹੈ ਉਹ ਸਿਲਟ ਦੇ ਨਾਲ ਭਰ ਚੁੱਕੀ। ਸਰ, ਹੁਣ ਢਾਈ, ਜੇ ਆਪਾਂ ਸਿੰਪਲ ਗੱਲ ਕਰੀਏ, ਜੇ ਪੱਚੀ ਪਰਸੈਂਟ ਭਰ ਚੁੱਕੀ, that means ਨੌਂ ਪੁਆਇੰਟ ਅੱਠ, ਤਕਰੀਬਨ ਦਸ B C M ਉਹਦੀ ਸਟੋਰੇਜ ਕਪੈਸਿਟੀ ਹੈ, ਯਾਨੀ ਕਿ ਢਾਈ B C M, ਢਾਈ B C M ਬਣ ਗਿਆ ਸਰ ਢਾਈ ਸੌ ਕਰੋੜ ਕਿਊਬਿਕ ਮੀਟਰ। ਢਾਈ ਸੌ ਕਿਊਬਿਕ ਮੀਟਰ, ਇੱਕ ਮੀਟਰ, ਇੱਕ ਮੀਟਰ ਬਾਈ ਇੱਕ ਮੀਟਰ, ਆ ਇੱਕ ਮੀਟਰ ਬਣ ਗਿਆ। ਢਾਈ ਸੌ ਕਿਊਬਿਕ ਮੀਟਰ ਜਿਹੜਾ ਉਹ ਸਿਲਟ ਦੇ ਨਾਲ ਹੁਣ ਤੱਕ ਭਰ ਚੁੱਕਿਆ, ਤੇ ਭਰ ਕਿਹਦੇ ਵਾਲੇ ਪਾਸੇ ਚੁੱਕਿਆ? ਹਿਮਾਚਲ ਵਾਲੇ ਪਾਸੇ। ਸਰ, ਹੁਣ ਜਦੋਂ ਢਾਈ ਸੌ ਕਿਲੋ ਢਾਈ ਸੌ ਉਹਦੇ ਨਾਲ ਪੱਚੀ ਪਰਸੈਂਟ ਭਰ ਚੁੱਕਿਆ, ਦੋ ਪੁਆਇੰਟ ਪੰਜ B C M ਦੇ ਨਾਲ। ਸਰ, ਹੁਣ ਉੱਥੇ ਜਦੋਂ ਪਾਣੀ ਘਟੂਗਾ ਤੇ ਉਹ ਪਾਣੀ ਛੱਡਣਗੇ, ਉਹਤੇ ਮਾਰ ਕਿਹਦੀ ਪਊਗੀ? ਸਰ, ਇਹੋ ਜਿਹਾ ਇਹਨਾਂ ਗੱਲਾਂ ਦੇ ਉੱਪਰ ਕੋਈ ਗੱਲ ਨਹੀਂ ਕਰਦਾ, ਪਰ ਸਿਰਫ ਔਰ ਸਿਰਫ ਇੱਕ ਦੂਜੇ ਤੇ ਇਲਜ਼ਾਮ ਲਾਉਣੇ ਨੇ। ਸਰ, ਉਹ ਚੋਂ ਕੀ ਕੱਢਾਂਗੇ ਜੀ? ਕੀ ਕੱਢਾਂਗੇ ਜੀ ਉਸ ਚੋਂ? ਮੇਰੀ ਬੇਨਤੀ ਇਹ ਹੈ ਸਰ, ਸਰ ਹੁਣ ਆਪਾਂ ਔਰ ਇਹੋ ਜਿਹਾ ਰਾਈਪੇਰੀਅਨ ਪ੍ਰਿੰਸੀਪਲ ਦੀ ਆਪਾਂ ਗੱਲ ਕਰਦੇ ਆ, ਹਮੇਸ਼ਾ ਗੱਲ ਹੋਈ, ਚਾਹੇ ਐਸ ਵਾਈ ਐਲ ਦੀ ਗੱਲ ਹੋਈ, ਚਾਹੇ ਬੀਬੀਐਮ ਵੇਲੇ ਦੀ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੋਈ। ਸਰ, ਰਾਈਪੇਰੀਅਨ ਪ੍ਰਿੰਸੀਪਲ ਮੈਂ ਦੁਨੀਆ ਦੇ ਵਿੱਚ ਇਹੋ ਜਿਹਾ ਨਹੀਂ ਦੇਖਿਆ ਹੈਗਾ ਕਿ ਜਿੱਥੇ ਕੇਂਦਰ ਸਰਕਾਰ ਕਹੇ ਕਿ ਜੀ ਪਾਣੀ ਦੀ ਸਟੋਰੇਜ ਹੈ ਜਿਹੜੀ, ਉਹ ਵੀ ਅਸੀਂ ਕੰਟਰੋਲ ਕਰਾਂਗੇ, ਤੇ ਅੱਗੇ ਨੇਬਰਿੰਗ ਸਟੇਟਸ ਨੂੰ, ਜਿਹੜੀਆਂ ਕਿ ਨਾਨ ਰਾਈਪੇਰੀਅਨ ਨੇ, ਉਹਨਾਂ ਨੂੰ ਪਾਣੀ ਦੇਣਾ ਵੀ ਸਾਡੇ ਅਸੀਂ ਮਜਬੂਰ ਕਰਾਂਗੇ ਰਾਈਪੇਰੀਅਨ ਸਟੇਟ ਨੂੰ ਕਿ ਤੁਸੀਂ ਦਿਓ, ਤੇ ਜਦੋਂ ਉਹ ਹੜ੍ਹ ਆ ਜਾਣ, ਜਦੋਂ ਉੱਥੋਂ ਪਾਣੀ ਛੱਡਣ, ਤੇ ਉਦੋਂ ਰਾਈਪੇਰੀਅਨ ਸਟੇਟ ਹੈ ਜਿਹੜੀ ਉਹ ਡੁੱਬੇ। ਆ ਤਾਂ ਕਮਾਲ ਦੀ ਗੱਲ ਹੈ ਜੀ। ਸਰ, ਅੱਜ ਇਹਨਾਂ ਬਾਰੇ ਗੱਲਾਂ ਕਰਨ ਦੀ ਲੋੜ ਹੈ ਜੀ। ਸਰ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਸਰ ਇੱਕ ਹੋਰ ਕਮਾਲ ਦੇ ਫੈਕਟਸ ਨੇ ਸਰ, ਕਮਾਲ ਦੇ ਫੈਕਟਸ ਨੇ। ਮੈਂ ਸਮਝਦਾ ਕਿ ਆਪਾਂ ਲੋਕ ਨਾ ਸਿਰਫ ਸਿਆਸੀ ਗੱਲਾਂ ਦੇ ਵਿੱਚ ਇਹਨਾਂ ਉੱਪਰ ਉੱਪਰ ਦੀ ਨਿਕਲ ਜਾਂਦੇ ਆ, ਡੂੰਘਾਈ ਦੇ ਵਿੱਚ ਜਾਂਦੇ ਹੀ ਨਹੀਂ ਹੈਗੇ। ਸਰ, ਜਿੰਨੀ ਮੈਂ ਗੱਲ ਕਰ ਰਿਹਾ, ਸਾਰੇ ਸਾਰੇ ਇਕੱਲਾ ਇਕੱਲਾ ਡਾਕੂਮੈਂਟ ਮੇਰੇ ਕੋਲ ਹੈ ਜੀ। ਸਰ, ਉੱਨੀ ਸੌ ਅਠਾਰਾਂ ਸੌ ਅਠੱਤਰ ਦੇ ਵਿੱਚ, just give me five minute ਜੀ, I'll be over. ਅਠਾਰਾਂ ਸੌ ਅਠੱਤਰ ਦੇ ਵਿੱਚ
ਤੁਸੀਂ ਤੁਸੀਂ ਗੱਲਾਂ ਸੈਂਸ ਦੀਆਂ ਕਰ ਰਹੇ ਹੋ, ਦਿੱਤੇ ਤੁਹਾਨੂੰ ਪੰਜ ਮਿੰਟ, ਪਰ ਕਰ ਲਿਆ ਜੋ ਕੰਪਲੀਟ।
ਸਰ ਸੋਲੂਸ਼ਨ ਦੱਸ ਰਿਹਾ ਜੀ, solution ਹੀ ਦੱਸ ਰਿਹਾ ਜੀ, ਦੱਸ ਰਿਹਾ ਜੀ।
Yes yes please.
ਸਰ, ਜਿਹੜਾ ਨਾਰਦਰਨ ਕਨਾਲ ਔਰ ਡਰੇਨੇਜ ਐਕਟ ਹੈ ਜਿਹੜਾ, ਉਹ ਅਠਾਰਾਂ ਸੌ ਅਠੱਤਰ ਦੇ ਵਿੱਚ ਬਣਿਆ ਸੀਗਾ। ਉਸ ਸਮੇਂ ਉਹਦੇ ਚ ਦੋ ਸਟੇਟਾਂ ਯੂਪੀ ਔਰ ਪੰਜਾਬ ਤੇ ਅੱਜ ਦੀਆਂ ਪੰਜ ਸਟੇਟਾਂ ਨੇ ਜਿਹੜੀਆਂ ਉਹਦੇ ਵਿੱਚ ਕਵਰਡ ਨੇ। ਸਰ, ਹੁਣ ਉਹਦਾ ਸੈਕਸ਼ਨ ਪਚਵੰਜਾ ਹੈ ਜਿਹੜਾ, ਉਹ ਇਹ ਕਹਿੰਦਾ ਹੈ ਵੀ ਜਿੱਥੇ ਵੀ ਡਰੇਨਾਂ ਨੇ, ਨਹਿਰਾਂ ਨੇ, ਦਰਿਆ ਨੇ, ਚੋਅ ਨੇ, ਉਹਦੇ ਵਿੱਚ ਉਹਨੂੰ ਨੋਟੀਫਾਈ ਕਰੂਗੀ ਸਰਕਾਰ ਤਾਂ ਕਿ ਉਹਦੇ ਵਿੱਚ ਕੋਈ ਆਬਸਟਰਕਸ਼ਨ, ਕੋਈ ਕੰਧ ਨਾ ਖੜੀ ਕਰ ਲੇ, ਕੋਈ ਮਕਾਨ ਦੁਕਾਨ ਨਾ ਪਾ ਲੇ, ਉਹ ਖੜੀ ਕਰੂਗੀ। ਸਰ, ਅਠਾਰਾਂ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ, ਹੁਣ ਤੱਕ ਇੱਕ ਸੌ ਸੱਤਰ ਸਰਕਾਰ, ਇੱਕ ਸੌ ਸੱਤਰ ਸਾਲ ਮੋਤੀਆਂ ਵਾਲੀਆਂ ਸਰਕਾਰਾਂ ਰਹੀਆਂ, ਕਾਂਗਰਸ ਪਾਰਟੀ ਦੀਆਂ ਵੀ, ਅਕਾਲੀ ਦਲ ਤੇ ਭਾਜਪਾ ਦੀਆਂ ਵੀ। ਸਰ, ਇੱਕ ਵੀ ਦਰਿਆ, ਇੱਕ ਵੀ ਚੋਅ, ਇੱਕ ਵੀ ਡਰੇਨ, ਇੱਕ ਵੀ ਨਹਿਰ ਨੋਟੀਫਾਈ ਨਹੀਂ ਕੀਤੀ ਹੈਗੀ। ਤੇ ਉਹਦਾ ਰੀਜ਼ਨ, ਉਹਦਾ ਕਾਰਨ ਕੀ ਬਣਿਆ? ਉਹਦਾ ਕਾਰਨ ਇਹ ਬਣਿਆ ਕਿ ਜਿਹੜੇ ਆਪਾਂ ਕਹਿੰਦੇ ਵੀ ਘਰਾਂ ਦਾ ਨੁਕਸਾਨ ਹੋ ਗਿਆ। ਸਰ, ਦਰਿਆ ਦੇ ਵਿੱਚ ਇੱਕ ਬੰਦੇ ਦੀ ਜ਼ਮੀਨ ਆ ਗਈ, ਅਗਲੇ ਨੇ ਘਰ ਪਾ ਲਿਆ। ਸਰ, ਦਰਿਆ ਪਾਣੀ ਦਾ ਵਹਾਅ ਤਾਂ ਰੁਕ ਗਿਆ ਨਾ ਜੀ। ਜੇ ਨੋਟੀਫਾਈ ਕੀਤਾ ਹੁੰਦਾ ਤੇ ਉਹ ਪਾ ਨਹੀਂ ਸਕਦਾ ਸੀਗਾ, ਨਾਲੇ ਘਰ ਬਚ ਜਾਂਦਾ ਤੇ ਨਾਲੇ ਪਾਣੀ ਦਾ ਕਰਕੇ ਦੂਜੇ ਥਾਵਾਂ ਦਾ ਨੁਕਸਾਨ ਨਾ ਹੁੰਦਾ। ਸਰ, ਇਹ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਮੰਤਰੀ ਬਰਿੰਦਰ ਗੋਇਲ ਨੂੰ ਔਰ ਕ੍ਰਿਸ਼ਨ ਕੁਮਾਰ ਜੀ ਨੂੰ ਬਾਜਵਾ ਸਾਹਿਬ ਉਸ ਦਿਨ ਕਹਿ ਰਹੇ ਸੀਗੇ ਵੀ ਇਹਨਾਂ ਨੂੰ ਸਸਪੈਂਡ ਕਰ ਦਿਓ, ਇਹਨਾਂ ਨੂੰ ਡਿਸਮਿਸ ਕਰ ਦਿਓ, ਸਰ ਇੱਕ ਸੌ ਸੱਤਰ ਸਾਲ ਬਾਅਦ ਇਹਨਾਂ ਦੋਨੋਂ ਮੇਰੇ ਵੀਰਾਂ ਨੇ ਉਹ ਸਾਢੇ ਅੱਠ ਸੌ ਨਾਲੇ ਚੋਅ ਦਰਿਆ ਨੇ ਜਿਹੜੇ ਉਹ ਨੋਟੀਫਾਈ ਕੀਤੇ ਨੇ, ਤਾਂ ਕਿ ਇਸ ਤੋਂ ਬਾਅਦ ਵੀ ਉਹਨਾਂ ਦੇ ਵਿੱਚ ਕੋਈ ਘਰ ਨਾ ਪਾ ਸਕੇ ਤੇ ਜਦੋਂ ਹੜ੍ਹ ਆਉਣ ਤੇ ਉਹਨਾਂ ਦਾ ਨੁਕਸਾਨ ਨਾ ਹੋ ਸਕੇ। ਸਰ, ਇਸ ਦੇ ਵਿੱਚ ਇਸ ਇੱਕ ਸਾਲ ਦੇ ਇਸ ਇੱਕ ਮਹੀਨੇ ਦੇ ਵਿੱਚ ਸਰ, ਇੱਕ ਹੋਰ ਬੜੀ ਰਾਜਨੀਤੀ ਹੋਈ ਹੈ ਜੀ ਐਸਡੀਆਰਐਫ ਦੀ। ਸਰ, ਇਸ ਤਰ੍ਹਾਂ ਕਿ ਪਹਿਲਾਂ ਵੀ ਮੇਰੇ ਤੋਂ ਗੱਲ ਆ ਚੁੱਕੀ, ਪ੍ਰਧਾਨ ਮੰਤਰੀ ਸਾਹਿਬ ਆਏ, ਆ ਕੇ ਉਹ ਗੱਲ ਕਰ ਗਏ ਕਿ ਜੀ ਸਾਢੇ ਬਾਰਾਂ ਸੌ ਕਰੋੜ ਹੈ ਜਿਹੜਾ, ਸਾਢੇ ਬਾਰਾਂ ਹਜ਼ਾਰ ਕਰੋੜ ਹੈ ਜਿਹੜਾ ਉਹ ਪੰਜਾਬ ਕੋਲੇ ਪਿਆ। ਬਾਜਵਾ ਸਾਹਿਬ ਨੇ ਵੀ, ਬਾਕੀ ਵੀ ਲੀਡਰਾਂ ਨੇ ਗੱਲ ਕੀਤੀ। ਮੇਰੇ ਸਾਰੇ ਬੜੇ ਸਤਿਕਾਰਯੋਗ ਨੇ, ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਕਿੰਨੀਆਂ ਹਲਕੀਆਂ ਔਰ ਤੱਥਾਂ ਤੋਂ ਪਰੇ ਦੀਆਂ ਗੱਲਾਂ ਨੇ ਜਿਹੜੀਆਂ ਆਪਾਂ ਉਹ ਕਰਦੇ ਆ। ਸਰ, ਪੱਚੀ ਸਾਲਾਂ ਦੇ ਵਿੱਚ ਭਾਰਤ ਸਰਕਾਰ ਤੋਂ ਇਕਾਹਠ ਸੌ ਨੱਬੇ ਕਰੋੜ ਰੁਪਏ ਜਿਹੜਾ ਉਹ ਆਇਆ, ਗਵਰਨਮੈਂਟ ਆਫ ਪੰਜਾਬ ਨੇ ਦੋ ਹਜ਼ਾਰ ਬਿਆਲੀ ਕਰੋੜ ਪਾਤਾ, ਔਰ ਇਹਦੇ ਵਿੱਚੋਂ ਬਾਈ ਸਾਲਾਂ ਦੇ ਵਿੱਚ ਛਿਆਲੀ ਸੌ ਅੱਠ ਕਰੋੜ ਤੱਕ ਇਕੱਲੇ ਬਾਈ ਸਾਲਾਂ ਦੇ ਵਿੱਚ ਤੁਹਾਡੀ ਕਾਂਗਰਸ ਤੇ ਅਕਾਲੀ ਭਾਜਪਾ ਸਰਕਾਰ ਵੇਲੇ ਆਇਆ ਜੀ। ਸਾਡੇ ਵੇਲੇ ਪੰਦਰਾਂ ਸੌ ਬਿਆਸੀ ਕਰੋੜ ਆਇਆ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਤਰਤਾਲੀ ਸੌ ਪੰਜ ਕਰੋੜ ਹੈ ਜਿਹੜਾ ਉਹ ਖਰਚਿਆ ਜਾ ਚੁੱਕਿਆ। ਸਰ, ਉਸ ਬਾਰਾਂ ਹਜ਼ਾਰ ਛੇ ਸੌ ਕਰੋੜ ਦੀ ਫਿਗਰ ਹੈ ਜਿਹੜੀ ਉਹ ਉਹਦੀ।